ਸਾਗਰ ਨਾਮ ਦੇ ਸ਼ਖਸ ਜਿਹੜਾ ਧੜੱਲੇ ਨਾਲ ਇੱਕ ਬਿਜ਼ਨਸ ਕਰ ਰਿਹਾ ਸੀਗਾ, ਜੋ ਸਾਡੇ ਪੰਜਾਬੀਆਂ ਦੇ ਬੱਚਿਆਂ ਨੂੰ ਹੁੱਕੇ ਉੱਤੇ ਲਗਾ ਰਿਹਾ ਸੀਗਾ ਤੇ ਕੈਂਸਰ ਜਿਹੜਾ ਵੰਡ ਰਿਹਾ ਸੀਗਾ। ਲੇਕਿਨ ਭੁਪਿੰਦਰ ਜੀ, ਇੱਕ ਸਵਾਲ ਹੈ ਕਿ ਇਹ ਸਮਾਨ ਲੈ ਕੇ ਕਿੱਥੋਂ ਆਉਂਦਾ ਸੀ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚਦਾ ਜਦੋਂ ਸੀਗਾ ਤੇ ਭਾਅ ਵਧਾ ਕੇ ਪਹੁੰਚਦਾ ਸੀਗਾ ਕਿ ਆਪਣੀ ਦੁਕਾਨ ਦੇ ਵਿੱਚ ਹੁੱਕਾ ਵੀ ਚਲਾਉਂਦਾ ਸੀਗਾ? ਇਹ ਸਾਹਮਣੇ ਜਿਹੜੇ ਫਲੇਵਰ ਪਏ ਹੋਏ ਨੇ, ਤੁਹਾਨੂੰ ਮੈਂ ਦਿਖਾ ਦਾਂ, ਪਫ ਜਿਹੜੇ ਪਏ ਹੋਏ ਨੇ, ਇਹ ਉਹ ਪਫ ਨੇ ਜਿਹੜੇ ਬੈਨ ਹੈਗੇ ਨੇ।
ਦੁਕਾਨ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ ਸੀਗਾ। ਉਹ ਅਸੀਂ ਜਾ ਕੇ ਸਾਰਾ ਉਹਦੀ ਸਾਰੀ ਛਾਣਬੀਨ ਕਰਕੇ ਉੱਥੋਂ ਬਰਾਮਦ ਕਰ ਲਿਆ। ਬਰਾਮਦ ਕਰਕੇ ਤੇ ਇਹਨੂੰ ਅਸੀਂ ਅੱਜ ਪਰਚਾ ਦਰਜ ਕਰਕੇ ਮੌਕੇ ਤੇ ਗ੍ਰਿਫਤਾਰ ਕਰ ਲਿਆ।
ਇਹ ਦੇਖ ਸਕਦੇ ਹੋ ਕਿ ਇਹ ਜਿਹੜਾ ਮਾਇਆ, ਮਾਇਆ ਦਾ ਜਾਲ, ਮਾਇਆ ਫਿਲਮ ਦੇਖੀ ਹੋਣੀ ਤੁਸੀਂ, ਮਾਇਆ, ਜਦੋਂ ਅੰਡਰਟੇਕਰ ਦੇ ਨਾਲ ਮਾਇਆ ਜਿਹੜੀ ਹੈ ਲੜਾਈ ਕਰਾਂਦੀ ਹੈ, ਇਹ ਉਹ ਮਾਇਆ, ਇਹ ਮਾਇਆ ਵਾਲਾ ਹੈਗਾ ਵਾ ਫਲੇਵਰ।
ਬਿਲਕੁਲ ਜੀ, ਸਾਨੂੰ ਅਹ, ਇਹ ਅੱਜ ਇਤਲਾਹ ਇਹੀ ਮਿਲੀ ਸੀ ਕਿ ਵੀ ਇਹ ਜਿਹੜਾ ਚਰਸੀਆ ਪਾਨ ਹੈ ਆਪਣਾ ਭਾਮੀਆਂ ਰੋਡ ਤੇ ਵੀ ਉੱਥੇ ਕੰਮ ਕਰ ਰਿਹਾ ਔਰ ਬੱਚਿਆਂ ਨੂੰ ਲਾ ਰਿਹਾ ਇਸ ਨਸ਼ੇ ਦੇ ਉੱਤੇ, ਵੇਚ ਰਿਹਾ।
ਜੀ,
ਬਾਕੀ ਇਹ ਲੋਕ ਤਾਂ ਇਹਨਾਂ ਨੂੰ ਤਾਂ ਪੈਸੇ ਤੱਕ ਮਤਲਬ ਹੈ, ਇਹਨਾਂ ਨੂੰ ਆਮ ਬੰਦੇ ਦੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ।
ਮਤਲਬ ਇਹਨਾਂ ਨੇ ਜ਼ਮੀਨਾਂ ਵੇਚਤੀਆਂ ਆਪਣੀਆਂ,
ਮੇਰੀਆਂ ਵੇਚੀਆਂ ਹੋਈਆਂ ਨੇ, ਇਹਨਾਂ ਨੂੰ ਇਸ ਚੀਜ਼ ਦੀ ਬਿਲਕੁਲ ਸਮਝ ਨਹੀਂ ਹੈਗੀ ਵੀ ਲੋ- ਲੋਕਾਂ ਨੂੰ ਇਹਨਾਂ- ਲੋਕਾਂ ਨਾਲ ਖਿਲਵਾੜ ਕਰਦੇ ਆ ਸਹੀ ਮਾਇਨੇ ਦੇ ਵਿੱਚ।
ਜੀ ਬਿਲਕੁਲ। Khabarsar ਨਿਊਜ਼ ਚੈਨਲ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਹਾਡੇ ਬੱਚੇ ਕਿੱਥੇ ਹੁੱਕੇ ਨੂੰ ਲੱਗਦੇ ਆ ਤੇ ਹੁੱਕਾ ਫਲੇਵਰ ਵੇਚਦੇ ਨੇ ਕ- ਜਿਹੜੇ ਦੁਕਾਨਦਾਰ, ਉਹਨਾਂ ਤੇ ਹੁਣ ਗਾਜ ਡਿੱਗਣੀ ਲਾਜ਼ਮੀ ਹੋ ਚੁੱਕੀ ਹੋਈ ਹੈ। ਅਸੀਂ ਲਗਾਤਾਰ ਖਬਰਾਂ ਜਿਹੜੀਆਂ ਪ੍ਰਕਾਸ਼ਿਤ ਕਰ ਰਹੇ ਹਾਂ ਕਿ ਜਿਹੜੀ ਖਬਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਸਾਊਥ ਸਿਟੀ ਦੇ ਵਿੱਚ ਕਿਸ ਤਰ੍ਹਾਂ ਹੁੱਕਾ ਜਿਹੜਾ ਸਰੇਆਮ ਰੈਸਟੋਰੈਂਟ ਹੈ, ਔਰਾ ਰੈਸਟੋਰੈਂਟ ਦੇ ਵਿੱਚ ਸਰੇਆਮ ਵਿਕਦਾ ਚੱਲਦਾ ਨਜ਼ਰ ਆਉਂਦਾ ਵਾ। ਉਹ ਵੀਡੀਓ ਵੀ ਸਾਨੂੰ ਕੋਈ ਸਾਡਾ ਸੂਤਰ ਜਿਹੜੇ ਸਾਡੇ ਭੇਜਦੇ ਨੇ। ਸਾਊਥ ਸਿਟੀ ਦੀ ਗੱਲ ਕਰੀਏ, ਹੁਣ ਲੁਧਿਆਣਾ ਸ਼ਹਿਰ ਦੇ ਹਲਕਾ ਪੂਰਬੀ ਦੇ ਵਿੱਚ ਵੀ ਐਸੇ ਦੁਕਾਨਦਾਰ ਨੇ ਜੋ ਪੁਲਿਸ ਦੀ ਅੱਖਾਂ ਦੇ ਪੱਟੀ ਬੰਨ੍ਹ ਕੇ ਜਿਹੜਾ ਨਸ਼ਾ ਵੇਚਦੇ, ਲੇਕਿਨ ਉਹ ਭੁੱਲ ਗਏ ਕਿ ਪੁਲਿਸ ਦੀ ਅੱਖਾਂ ਦੇ ਪੱਟੀ ਬੰਨ੍ਹਣਾ ਛੋਟੀ ਮੋਟੀ ਗੱਲ ਨਹੀਂ ਹੈ। ਇਹ ਸਾਹਮਣੇ ਜਿਹੜੇ ਫਲੇਵਰ ਪਏ ਹੋਏ ਨੇ, ਤੁਹਾਨੂੰ ਮੈਂ ਦਿਖਾ ਦਾਂ, ਪਫ ਜਿਹੜੇ ਪਏ ਹੋਏ ਨੇ, ਇਹ ਉਹ ਪਫ ਨੇ ਜਿਹੜੇ ਬੈਨ ਹੈਗੇ ਨੇ। ਇਹ ਉਹ ਚਾਰਕੋਲ ਹੈ ਜਿਹੜਾ ਹੁੱਕਿਆਂ ਦੇ ਉੱਪਰ ਲੱਗਦਾ ਵਾ। ਇਹ ਉਹ ਚਿਲਮ ਹੈ, ਇਹਨੂੰ ਚਿਲਮ ਕਿਹਾ ਜਾ ਸਕਦਾ, ਜਿਹਦੇ ਵਿੱਚ ਗਾਂਜਾ ਭਰ ਕੇ ਜਿਹੜੀ ਪੀਣ ਵਾਲੀ ਹੁੰਦੀ ਹੈ, ਉਹ ਚਿਲਮ ਹੈ। ਉਸ ਤੋਂ ਬਾਅਦ ਇਹ ਹੁੱਕੇ ਦੇ ਉੱਤੇ ਲਗਾਉਣ ਵਾਲੀ ਪੰਨੀਆਂ ਨੇ। ਇਹ ਫਲੇਵਰ ਦੇਖ ਸਕਦੇ ਹੋ ਕਿੰਨੀ ਕੁਆਂਟੀਟੀ ਦੇ ਵਿੱਚ ਫਲੇਵਰ ਨੇ। ਇਹ ਕਾਬਲੇ ਤਾਰੀਫ ਕੰਮ ਕਿਹਨੇ ਕੀਤਾ, ਤੁਹਾਨੂੰ ਆ ਦੱਸ ਦਈਏ ਕਿ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਐਸਐਚਓ ਭੁਪਿੰਦਰ ਸਿੰਘ ਤੇ ਉਹਨਾਂ ਦੇ ਹੇਠਾਂ ਜਿਹੜੀ ਟੀਮ ਨੇ। ਲੇਕਿਨ ਇਹਦੇ ਖਾਸ ਤੌਰ ਤੇ ਪਵਨ ਦੀ ਗੱਲ ਕਰੀਏ, ਭੁਪਿੰਦਰ ਜੀ ਦੀ ਗੱਲ ਕਰੀਏ ਤੇ ਤਾਂ ਤਮਾਮ ਜਿਹੜੇ ਇੱਕ ਸਾਗਰ ਨਾਮ ਦੇ ਸ਼ਖਸ ਜਿਹੜਾ ਧੜੱਲੇ ਨਾਲ ਇੱਕ ਬਿਜ਼ਨਸ ਕਰ ਰਿਹਾ ਸੀਗਾ, ਜੋ ਸਾਡੇ ਪੰਜਾਬੀਆਂ ਦੇ ਬੱਚਿਆਂ ਨੂੰ ਹੁੱਕੇ ਉੱਤੇ ਲਗਾ ਰਿਹਾ ਸੀਗਾ ਤੇ ਕੈਂਸਰ ਜਿਹੜਾ ਵੰਡ ਰਿਹਾ ਸੀਗਾ। ਲੇਕਿਨ ਇਹ ਕਾਬਲੇ ਤਾਰੀਫ ਅਫਸਰ ਜਿਹੜੇ ਪਿੱਛੇ ਖੜੇ ਨੇ, ਮੁਲਾਜ਼ਮ ਜਿਹੜੇ ਪਿੱਛੇ ਖੜੇ ਹੋਏ ਨੇ, ਦੋ ਮੁਲਾਜ਼ਮ ਤੇ ਐਸਐਚਓ ਸਾਹਿਬ ਦੀ ਨੀਚੇ ਜਿਹੜੀ ਟੀਮ ਹੈ, ਉਹਨਾਂ ਵੱਲੋਂ ਇਹ ਸਾਰੇ ਦੇ ਸਾਰੇ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ। ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੇਖ ਸਕਦੇ ਹੋ ਕਿ ਇਹ ਜਿਹੜਾ ਮਾਇਆ, ਮਾਇਆ ਦਾ ਜਾਲ, ਮਾਇਆ ਫਿਲਮ ਦੇਖੀ ਹੋਣੀ ਤੁਸੀਂ, ਮਾਇਆ, ਜਦੋਂ ਅੰਡਰਟੇਕਰ ਦੇ ਨਾਲ ਮਾਇਆ ਜਿਹੜੀ ਹੈ ਲੜਾਈ ਕਰਾਂਦੀ ਹੈ, ਇਹ ਉਹ ਮਾਇਆ, ਇਹ ਮਾਇਆ ਵਾਲਾ ਹੈਗਾ ਵਾ ਫਲੇਵਰ। ਭੁਪਿੰਦਰ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਮੁਬਾਰਕ ਹੈ, ਤੁਸੀਂ ਪੰਜਾਬ ਦੀ ਨੌਜਵਾਨੀ ਦੇ, ਪੰਜਾਬ ਦੇ ਬੱਚਿਆਂ ਨੂੰ ਬਚਾਇਆ ਇਸ ਚੀਜ਼ ਤੋਂ।
ਬਿਲਕੁਲ ਜੀ, ਸਾਨੂੰ ਇਹ ਅੱਜ ਇਤਲਾਹ ਇਹੀ ਮਿਲੀ ਸੀ ਕਿ ਵੀ ਇਹ ਜਿਹੜਾ ਚਰਸੀਆ ਪਾਨ ਹੈ ਆਪਣਾ ਭਾਮੀਆਂ ਰੋਡ ਤੇ ਵੀ ਉੱਥੇ ਕੰਮ ਕਰ ਰਿਹਾ ਔਰ ਬੱਚਿਆਂ ਨੂੰ ਲਾ ਰਿਹਾ ਇਸ ਨਸ਼ੇ ਦੇ ਉੱਤੇ ਵੇਚ ਰਿਹਾ।
ਜੀ ਜੀ।
ਉਹਦੇ ਆਧਾਰ ਤੇ ਅਸੀਂ ਆਪਣੀ ਰੇਡ ਕਰਕੇ ਇਹਨੂੰ ਬਰਾਮਦ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਜੀ।
ਲੇਕਿਨ ਭੁਪਿੰਦਰ ਜੀ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀਗਾ? ਕਿਸ ਚੀਜ਼ ਦੇ ਨਾਲ ਕੰਮ ਕਰਦਾ ਸੀ? ਇਹ ਸਮਾਨ ਰੱਖਦਾ ਕਿੱਥੇ ਸੀਗਾ ਕਿ ਵੇਚਦਾ ਕਿੱਦਾਂ ਸੀਗਾ?
ਇਹਨੇ ਆਪਣੀ ਦੁਕਾਨ ਖੋਲ੍ਹੀ ਹੋਈ ਹੈ, ਦੁਕਾਨ ਦੇ ਵਿੱਚ ਲੁਕਾ ਛੁਪਾ ਕੇ ਰੱਖਿਆ ਸੀਗਾ।
ਜੀ।
ਉਹ ਅਸੀਂ ਜਾ ਕੇ ਸਾਰਾ ਉਹਦੀ ਸਾਰੀ ਛਾਣਬੀਨ ਕਰਕੇ ਉੱਥੋਂ ਬਰਾਮਦ ਕਰ ਲਿਆ।
ਜੀ।
ਬਰਾਮਦ ਕਰਕੇ ਤੇ ਇਹਨੂੰ ਅਸੀਂ ਅੱਜ ਪਰਚਾ ਦਰਜ ਕਰਕੇ ਮੌਕੇ ਤੇ ਗ੍ਰਿਫਤਾਰ ਕਰ ਲਿਆ।
ਲੇਕਿਨ ਭੁਪਿੰਦਰ ਜੀ, ਇੱਕ ਸਵਾਲ ਹੈ ਕਿ ਇਹ ਸਮਾਨ ਲੈ ਕੇ ਕਿੱਥੋਂ ਆਉਂਦਾ ਸੀ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਪਹੁੰਚਦਾ ਜਦੋਂ ਸੀਗਾ ਤੇ ਭਾਅ ਵਧਾ ਕੇ ਪਹੁੰਚਦਾ ਸੀਗਾ ਕਿ ਆਪਣੀ ਦੁਕਾਨ ਦੇ ਵਿੱਚ ਹੁੱਕਾ ਵੀ ਚਲਾਉਂਦਾ ਸੀਗਾ?
ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ, ਐਫ I R ਦਰਜ ਹੋ ਗਈ ਹੈ। ਇਹ ਆਪਾਂ ਹੁਣ ਜਦੋਂ ਜਾਂਚ ਕਰਾਂਗੇ ਤੇ ਅੱਗੇ ਤੇ ਪੁੱਛਗਿੱਛ ਕਰਾਂਗੇ, ਉਹ ਸਾਰਾ ਕੁਝ ਉਹਦੇ ਸਾਹਮਣੇ ਆਊਗਾ।
ਲੇਕਿਨ ਇੱਕ ਭੁਪਿੰਦਰ ਜੀ, ਮੇਰੇ ਕਹਿਣ ਦੇ ਉੱਤੇ ਕਦੇ ਕੋਲ ਆ ਵੀ ਚੀਜ਼ ਪੁੱਛਣਾ, ਜਾਂਚ ਦੇ ਵਿੱਚ ਇੱਕ ਜ਼ਰੂਰ ਰੱਖਣਾ ਕਿ ਇੰਨਾ ਸਮਾਨ ਇਹਦੇ ਕੋਲ ਮਿਲਿਆ ਤੇ ਇਹਦੇ ਘਰ ਦੇ ਵਿੱਚ ਜਾਂ ਇਹਦੇ ਰਿਸ਼ਤੇਦਾਰ ਦੇ ਘਰੇ ਇਹ ਸਮਾਨ ਜ਼ਰੂਰ ਹੋਰ ਬਰਾਮਦ ਹੋ ਸਕਦਾ ਵੱਡੀ ਕੁਆਂਟੀਟੀ ਦੇ ਵਿੱਚ, ਕਿਉਂਕਿ ਚੁਰਾਸੀਆ ਨਾਮ ਦੀ ਦੁਕਾਨ ਇਹਨੇ ਖੋਲ੍ਹੀ ਹੋਈ ਹੈ ਸਾਗਰ ਨਾਮ ਦੇ ਮੁੰਡੇ ਨੇ, ਕਿ ਸਮਾਨ ਇਹਨੇ ਹੋਰ ਕਿੱਥੇ ਰੱਖਿਆ?
ਹਾਂਜੀ, ਉਹ ਹੁਣ ਅਸੀਂ ਐਫ I R ਦਰਜ ਕਰ ਲਈ ਹੈ। ਇਹਦਾ ਅਸੀਂ ਸਾਰੀ ਉਹ ਪੁੱਛਗਿੱਛ ਦਾ ਵਿਸ਼ਾ ਹੈ। ਉਹ ਅਸੀਂ ਤਫਤੀਸ਼ ਦੌਰਾਨ ਜੋ ਜੋ ਵੀ ਅੱਗੇ ਗੱਲ ਆਊਗੀ ਸਾਹਮਣੇ, ਉਹ ਅਸੀਂ ਅੱਗੇ ਉਹ ਤਫਤੀਸ਼ ਸ਼ਾਮਲ ਕਰ ਲਾਂਗੇ।
ਲੇਕਿਨ ਇਹਦੇ ਵਿੱਚ ਤੁਹਾਨੂੰ ਕਾਬਲੀ ਤਾਰੀਫ ਇਸ ਕਰਕੇ ਗੱਲ ਕਵਾਂਗੇ ਕਿਉਂਕਿ ਇਹ ਪੰਜਾਬ ਦੀ ਜਵਾਨੀ, ਪੰਜਾਬ ਦੀ ਜਵਾਨੀ ਨੂੰ ਬਚਾਇਆ ਤੁਸੀਂ। ਇਹ ਇਸ ਕਰਕੇ ਇਹ ਗੱਲ ਕਵਾਂਗੇ ਕਿਉਂਕਿ ਨਸ਼ੇ ਵਿਰੁੱਧ ਇੱਕ ਮੁਹਿੰਮ ਵੀ ਚਲੀ ਹੋਈ ਹੈ। ਇਹ ਨਸ਼ਾ ਇੰਨਾ ਤਕੜਾ ਹਾਈ ਲੈਵਲ ਦਾ ਨਸ਼ਾ ਹੁੰਦਾ ਕਿ ਹੁੱਕਾ ਇੱਕ ਐਸਾ ਫਲੇਵਰ ਹੁੰਦਾ ਜਿਹਦੇ ਵਿੱਚ ਆ ਲਿਖਿਆ ਹੁੰਦਾ, ਇਹ ਪੂਰਾ ਲਿਖਿਆ ਤੰਬਾਕੂ ਪੇਨਫੁਲ ਡੈਥ, ਮਤਲਬ ਤੰਬਾਕੂ ਪੀਣਾ ਪੇਨਫੁਲ ਡੈਥ ਦੇ ਬਰਾਬਰ ਹੈ, ਮੌਤ ਦੇ ਬਰਾਬਰ ਹੈ। ਇਹ ਤਾਂ ਹੀ ਵੇਚਦੇ ਨੇ। ਇਹ ਦੇਖ ਸਕਦੇ ਹੋ, ਇਹਦਾ ਕੋਈ ਹੱਲ ਨਹੀਂ ਇਹਦਾ।
ਤੁਸੀਂ ਆਹ ਦੇਖਿਆ ਕੈਂਸਰ ਦੀ ਬਣੀ ਹੋਈ ਹੈ।
ਜੀ ਬਿਲਕੁਲ।
ਆ ਕੈਂਸਰ ਦੀ ਫੋਟੋ ਬਣੀ ਹੋਈ ਹੈ ਸਾਰੀ ਵੀ ਤੁਹਾਨੂੰ ਇਹ ਇਹ ਜਿਹੜਾ ਜਿਹੜਾ ਇਨਸਾਨ ਵਾਸਤੇ ਬਹੁਤ ਖਤਰਨਾਕ ਚੀਜ਼ ਹੈ।
ਹੂੰ ਜੀ।
ਬਾਕੀ ਇਹ ਲੋਕ ਤਾਂ ਇਹਨਾਂ ਨੂੰ ਤਾਂ ਪੈਸੇ ਤੱਕ ਮਤਲਬ ਹੈ, ਇਹਨਾਂ ਨੂੰ ਆਮ ਬੰਦੇ ਦੀ ਜ਼ਿੰਦਗੀ ਨਾਲ ਕੋਈ ਮਤਲਬ ਨਹੀਂ।
ਮਤਲਬ ਇਹਨਾਂ ਨੇ ਜ਼ਮੀਨਾਂ ਵੇਚਤੀਆਂ ਆਪਣੀਆਂ,
ਵੇਚੀਆਂ ਹੋਈਆਂ ਨੇ। ਇਹਨਾਂ ਨੂੰ ਇਸ ਚੀਜ਼ ਦੀ ਬਿਲਕੁਲ ਸਮਝ ਨਹੀਂ ਹੈਗੀ ਵੀ ਲੋਕਾਂ ਨੂੰ ਲੋਕਾਂ ਨਾਲ ਖਿਲਵਾੜ ਕਰਦੇ ਆ ਸਹੀ ਮਾਇਨੇ ਦੇ ਵਿੱਚ।
ਜੀ ਬਿਲਕੁਲ।
ਹਾਂ, ਇਸ ਕਰਕੇ ਤਾਂ ਇਹਨਾਂ ਤੇ ਬੜਾ ਸ਼ਿਕੰਜਾ ਕੱਸਿਆ, ਇਹਨੂੰ ਇਹਨਾਂ ਨੂੰ ਥੋੜ੍ਹਾ ਜਿਹਾ ਪਰਚਾ ਦਰਜ ਕਰਕੇ ਇਹਨਾਂ ਨੂੰ ਸਬਕ ਸਿਖਾਇਆ।
ਲੇਕਿਨ ਭੁਪਿੰਦਰ ਜੀ, ਹੋਰ ਵੀ ਇਲਾਕੇ ਦੇ ਵਿੱਚ ਕੁਝ ਦੁਕਾਨਾਂ ਹੋਣਗੀਆਂ ਜਿਹਦੇ ਵਿੱਚ ਵਿਕਦਾ ਹੋਵੇਗਾ?
ਹਾਂ, ਜਿਵੇਂ ਜਿਵੇਂ ਅਸੀਂ ਆਪਣੀ ਤਹਿਕੀਕਾਤ ਕਰਾਂਗੇ ਸਾਰੀ ਤਫਤੀਸ਼ ਨਾਲ, ਜਿੱਥੇ ਵੀ ਕਿਤੇ ਪਤਾ ਲੱਗੇਗਾ ਜਾਂ ਅਸੀਂ ਆਪਣੇ ਤੌਰ ਤੇ ਵੀ ਲਾਏ ਹੋਏ ਆ ਸੋਰਸ, ਜਿੱਥੇ ਵੀ ਕੋਈ ਸਾਡੇ ਸਾਹਮਣੇ ਗੱਲ ਆਊਗੀ ਆਪਾਂ ਤੁਰੰਤ ਕਾਰਵਾਈ ਕਰਾਂਗੇ।
ਜੀ, ਕਿਸ ਅਫੈਂਸ ਦੇ ਅਕੋਰਡਿੰਗ ਮੁਕੱਦਮਾ ਦਰਜ ਕੀਤਾ ਗਿਆ?
ਇਹ ਸਾਡਾ ਸਾਡੇ ਕਮਿਸ਼ਨਰ, ਮਾਨਯੋਗ ਕਮਿਸ਼ਨਰ ਸਾਹਿਬ ਜੀ ਵੱਲੋਂ ਵੀ ਆਰਡਰ ਨੇ, ਉਹਨਾਂ ਦੀ ਉਲੰਘਣਾ ਹੋਈ ਹੋਈ ਹੈ।
ਜੀ।
ਤੇ ਬਾਕੀ ਜਿਹੜਾ ਇਹ ਜਿਹੜਾ ਤੰਬਾਕੂ ਐਕਟ ਹੈ ਉਹ ਅਸੀਂ ਲਗਾਇਆ, ਉਹ ਸਾਰੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ।
ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਭੁਪਿੰਦਰ ਜੀ ਸੀਗੇ। ਇਹ ਜੋ ਤੁਹਾਨੂੰ ਵੀਡੀਓ ਸਾਹਮਣੇ ਦਿਖਾਈ ਜਾ ਰਹੀ ਹੈ, ਇਹ ਵੀਡੀਓ ਇਸ ਕਰਕੇ ਦਿਖਾਈ ਜਾ ਰਹੀ ਹੈ ਕਿ ਇੱਕ ਪੱਫ ਦਾ ਮਜ਼ਾ, ਇੱਕ ਧੂਏ ਦਾ ਮਜ਼ਾ ਜ਼ਿੰਦਗੀ ਤੇ ਮੌਤ ਦੇ ਵਿੱਚ ਕਿੰਨਾ ਕੁ ਖੇਡਦਾ। ਪੰਜਾਬ ਦੀ ਜਵਾਨੀ ਨੂੰ ਇਹ ਹੁੱਕੇ ਵਾਲਿਆਂ ਨੇ, ਚਿੱਟੇ ਵਾਲਿਆਂ ਨੇ ਖਾ ਲਿਆ, ਲੇਕਿਨ ਪੰਜਾਬ ਪੁਲਿਸ ਤੇ ਸਾਡੇ ਸਵਪਨ ਸ਼ਰਮਾ ਜੀ, ਲੁਧਿਆਣਾ ਪੁਲਿਸ ਉਹਨਾਂ ਦੇ ਵਜ੍ਹਾ ਨਾਲ ਹੁਣ ਅਸੀਂ ਆਜ਼ਾਦੀ ਮਾਣ ਰਹੇ ਹਾਂ ਤੇ ਸਾਹ ਲੈ ਰਹੇ ਹਾਂ, ਕਿਉਂਕਿ ਸਾਨੂੰ ਜਿਹੜਾ ਇਹ ਤੰਬਾਕੂ ਰਹਿਤ ਅ, ਪੂਰਾ ਪੰਜਾਬ ਜਿਹੜਾ ਬਣ ਰਿਹਾ, ਲੁਧਿਆਣਾ ਸ਼ਹਿਰ ਬਣ ਰਿਹਾ, ਚਿੱਟੇ ਦੇ ਮੁਕਤ ਜਿਹੜਾ ਚ- ਸਾਡਾ ਲੁਧਿਆਣਾ ਤੇ ਪੰਜਾਬ ਬਣ ਰਿਹਾ। ਅਸੀਂ ਮਾਣ ਕਰਦੇ ਹਾਂ ਸਾਡੇ ਪੁਲਿਸ ਕਮਿਸ਼ਨਰ ਜੀ ਉੱਤੇ ਤੇ ਮਾਣ ਕਰਦੇ ਹਾਂ ਭੁਪਿੰਦਰ ਜੀ ਵਰਗੇ ਐਸਐਚਓ ਦੇ ਉੱਤੇ, ਕਿਉਂਕਿ ਇਹਨਾਂ ਦੇ ਕਰਕੇ ਹੀ ਸਾਰਾ ਕੰਮ ਜਿਹੜਾ ਪੰਜਾਬ ਕੀ ਲੁਧਿਆਣਾ ਸ਼ਹਿਰ ਦੇ ਵਿੱਚ ਬਿਲਕੁਲ ਸਹੀ ਹੋ ਰਿਹਾ। ਕੋਈ ਵੀ ਚਿੱਟਾ ਵੇਚਣ ਵਾਲੇ ਦੀ ਹਿੰਮਤ ਨਹੀਂ ਹੁਣ ਚਿੱਟਾ ਵੇਚ ਲਵੇ ਇਹਨਾਂ ਦੇ ਇਲਾਕੇ ਦੇ ਵਿੱਚ, ਨਾ ਕਿਸੇ ਦੀ ਹਿੰਮਤ ਹੈ ਕਿ ਆ ਹੁੱਕੇ ਦੇ ਫਲੇਵਰ ਵੇਚ ਲਵੇ। ਲੁਧਿਆਣਾ ਤੋਂ ਕੈਮਰਾ ਅਮਿਤ ਪਾਠਕ ਦੇ ਨਾਲ ਵਿਸ਼ਾਲ ਕਪੂਰ, Khabarsar ਨਿਊਜ਼, ਲੁਧਿਆਣਾ।